ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਆਦੇਸ਼ ਮੁਤਾਬਿਕ ਅ, ਚੌਦਾਂ ਸਤੰਬਰ ਤੱਕ ਸਾਰੇ ਮੰਤਰੀ ਜਿਹੜੇ ਅਕਾਲੀ ਸਰਕਾਰ ਦੌਰਾਨ ਮੰਤਰੀ ਰਹੇ ਨੇ, ਉਹ ਸ਼੍ਰੀ ਅਕਾਲ ਤਖਤ ਸਾਹਿਬ ਸਨਮੁਖ ਪੇਸ਼ ਹੋ ਕੇ ਆਪਣੇ ਆਪਣਾ ਸਪਸ਼ਟੀਕਰਨ ਦੇਣਗੇ। ਅੱਜ ਗਿਆਰਾਂ ਸਤੰਬਰ ਤੱਕ ਹੁਣ ਤੱਕ ਜਿਹੜੇ ਮੰਤਰੀ ਪੇਸ਼ ਹੋ ਚੁੱਕੇ ਨੇ, ਉਹਨਾਂ ਤੋਂ ਇਲਾਵਾ ਹੁਣ ਸਿਰਫ ਤਿੰਨ ਮੰਤਰੀ ਹੀ ਬਾਕੀ ਬਚੇ ਨੇ, ਉਹ ਆ ਕੇ ਆਪਣਾ ਸਪਸ਼ਟੀਕਰਨ ਦੇਣਗੇ। ਇਸ ਵੇਲੇ ਅਸੀਂ ਅਕਾਲ ਤਖਤ ਸਾਹਿਬ ਦੇ ਬਾਹਰ ਖੜੇ ਹਾਂ ਔਰ ਜਮਾਵੜਾ ਇਸ ਵੇਲੇ ਅਕਾਲ ਤਖਤ ਦੇ ਬਾਹਰ ਸਪਸ਼ਟੀਕਰਨ ਦੇਣ ਵਾਲ ਦੇਣ ਲਈ ਮੰਤਰੀਆਂ ਦੇ ਆਉਣ ਦੀ ਜੋ ਸੰਭਾਵਨਾ ਜਤਾਈ ਜਾ ਰਹੀ ਹੈ, ਉਸ ਤੋਂ ਇਲਾਵਾ ਪੱਤਰਕਾਰ ਭਾਈਚਾਰਾ ਵੀ ਇਸ ਵੇਲੇ ਅ, ਉਹਨਾਂ ਦੀ ਉਡੀਕ 'ਚ ਹੈ। ਮੈਂ ਦੱਸਣਾ ਚਾਹਾਂਗਾ, ਸ਼੍ਰੀ ਅਕਾਲ ਤਖਤ ਸਾਹਿਬ ਨੇ ਇੱਕ ਆਦੇਸ਼ ਜਾਰੀ ਕੀਤਾ ਸੀਗਾ। ਆਦੇਸ਼ ਦੇ ਵਿੱਚ ਅਕਾਲੀ ਸਰਕਾਰ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਜਿਹੜੇ ਮੰਤਰੀ ਸੀਗੇ, ਉਸ ਟਾਈਮ ਕਾਬਜ਼ ਸਨ, ਉਹਨਾਂ ਦੇ ਸਾਰੇ ਮੰਤਰੀਆਂ ਨੂੰ ਆਪਣਾ ਆਪਣਾ ਸਪਸ਼ਟੀਕਰਨ ਦੇਣ ਲਈ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਸੀਗਾ। ਇਸ ਤੋਂ ਪਹਿ- ਇਲਾਵਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਸੀਗਾ। ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹ ਹੁਕਮ ਸੁਣਾਇਆ ਗਿਆ ਸੀਗਾ। ਅਕਾਲੀ ਦਲ ਦੇ ਮੰਤਰੀ ਜੋ ਹਾਲੇ ਤੱਕ ਨਹੀਂ ਪੇਸ਼ ਹੋਏ, ਉਹਨਾਂ 'ਚ ਜਨਮੇਜਾ ਸਿੰਘ ਸੇਖੋਂ ਹੈ ਔਰ ਬਲਬੀਰ ਸਿੰਘ ਬਾਠ ਹੈ ਤੇ ਸੁਰਜੀਤ ਸਿੰਘ ਰੱਖੜਾ ਤੋਂ ਇਲਾਵਾ ਕੁਝ ਹੋਰ ਇੱਕ ਇੱਕ ਦੋ ਹੋਰ ਨੇ। ਸੋ ਇਹਨਾਂ ਮੰਤਰੀਆਂ ਦੇ ਅੱਜ ਗਿਆਰਾਂ ਤਰੀਕ ਹੋ ਗਈ ਹੈ ਔਰ ਜਿਹੜਾ ਅਖੀਰਲੀ ਤਰੀਕ ਹੈ ਚੌਦਾਂ ਸਤੰਬਰ ਤੱਕ ਦੱਸੀ ਜਾ ਰਹੀ ਹੈ। ਜਿਸ ਤਰ੍ਹਾਂ ਦੱਸ- ਮੈਂ ਦੱਸ ਰਿਹਾ ਕਿ ਸੁਰਜੀਤ ਸਿੰਘ ਰੱਖੜਾ ਜੋ ਕਿ ਵਿਦੇਸ਼ 'ਚ ਗਏ ਹੋਏ ਨੇ, ਵਿਦੇਸ਼ 'ਚੋਂ ਕਦੋਂ ਆਉਂਦੇ ਨੇ, ਉਹ ਆਪਣਾ ਸਪਸ਼ਟੀਕਰਨ ਬਾਈ ਮੇਲ ਭੇਜਦੇ ਨੇ ਜਾਂ ਉਹ ਵਾਪਸ ਆ ਜਾਂਦੇ ਨੇ, ਵਾਪਸ ਆ ਕੇ ਚੌਦਾਂ ਤਰੀਕ ਤੋਂ ਪਹਿਲੇ ਪਹਿਲੇ ਆਪਣਾ ਸਪਸ਼ਟੀਕਰਨ ਦੇ ਦਿੰਦੇ ਨੇ। ਉਸ ਤੋਂ ਇਲਾਵਾ ਬਲਬੀਰ ਸਿੰਘ ਬਾਠ ਨੇ ਔਰ ਜਨਮੇਜਾ ਸਿੰਘ ਸੇਖੋਂ, ਜਿਹੜੇ ਕਿ ਹਜੇ ਬਾਕੀ ਦੇ ਰਹਿੰਦੇ ਉਮ- ਜਿਹੜੇ ਅਕਾਲੀ ਮੰਤਰੀ ਨੇ, ਉਹ ਇੱਥੇ ਆਉਣਗੇ। ਮੈਂ ਦੱਸਣਾ ਚਾਹਾਂਗਾ, ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਈ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਦੇ ਵਿੱਚ ਇਸ ਤੇ ਫੈਸਲਾ ਲਿਆ ਗਿਆ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਸੀਗਾ, ਕਿਉਂਕਿ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਜਿਹੜੀਆਂ ਅਨਿਯਮਿਤਤਾਵਾਂ ਹੋਈਆਂ ਸਨ ਉਹਨਾਂ ਦੀ ਸਰਕਾਰ ਦੇ ਦੌਰਾਨ, ਅ, ਡੇਰਾ ਮੁਖੀ ਨੂੰ ਜਿਹੜੀ ਮਾਫੀ ਦੇ ਦਿੱਤੀ ਗਈ ਸੀਗੀ ਔਰ ਬੇਅਦਬੀ ਦੀਆਂ ਘਟਨਾਵਾਂ ਹੋਈਆਂ ਸਨ, ਉਸ ਤੇ ਉਸ ਤੋਂ ਬਾਅਦ ਪੰਥ ਨੂੰ ਅਜਿਹੀ ਢਾਹ ਲੱਗੀ ਸੀਗੀ ਕਿ ਅਕਾਲੀ ਦਲ ਸਿਫਰ ਤੇ ਆ ਕੇ ਰੁਕ ਗਿਆ ਸੀਗਾ। ਸੋ ਉਸ ਨੂੰ ਲੈਂਦੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਨੇ ਖੁਦ ਸੰਗਿਆਨ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ ਸੁਖਬੀਰ ਸਿੰਘ ਬਾਦਲ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਆਦੇਸ਼ ਸੁਣਾਤਾ, ਤਨਖਾਹੀਆ ਘੋਸ਼ਿਤ ਕਰ ਦਿੱਤਾ ਸੀਗਾ ਤੇ ਉਸ ਤੋਂ ਇਲਾਵਾ ਨਾਲ ਹੀ ਉਹਨਾਂ ਨੇ ਇਹ ਵੀ ਆਦੇਸ਼ ਸੁਣਾਇਆ ਸੀਗਾ ਕਿ ਉਸ ਸਮੇਂ ਦੌਰਾਨ, ਉਸ ਟੈਨਿਓਰ ਦੇ ਦੌਰਾਨ ਜੋ ਜੋ ਮੰਤਰੀ ਅ, ਇਸ ਤੇ ਸਰਕਾਰ ਦੇ ਵਿੱਚ ਸ਼ਾਮਲ ਸਨ, ਕਿਉਂਕਿ ਮੰਤਰੀ ਮੰਡਲ ਦੇ ਵਿੱਚ ਹੀ ਇਸ ਦਾ ਫੈਸਲਾ ਹੋਇਆਗਾ ਜੋ ਹੋਇਆ ਹੋਵੇਗਾ, ਜਿਹੜਾ ਜਿਸ ਵਿੱਚ ਡੇਰਾ ਮੁਖੀ ਨੂੰ ਮਾਫੀ ਦੇਣ ਦਾ ਮਾਮਲਾ ਆਇਆ ਸੀਗਾ। ਜਿਹੜੇ ਮੰਤਰੀ ਹੁਣ ਤੱਕ ਆਪਣਾ ਸਪਸ਼ਟੀਕਰਨ ਦੇਣ ਲਈ ਪਹੁੰਚ ਚੁੱਕੇ ਨੇ, ਦੇ ਚੁੱਕੇ ਨੇ, ਉਹਨਾਂ ਦੇ ਵਿੱਚੋਂ ਸੁਖਬੀਰ ਸਿੰਘ ਬਾਦਲ ਨੇ, ਬਿਕਰਮ ਸਿੰਘ ਮਜੀਠੀਆ ਨੇ, ਦਲਜੀਤ ਸਿੰਘ ਚੀਮਾ, ਗੁਰਜਿਆ ਅ, ਗੁਲਜ਼ਾਰ ਸਿੰਘ ਰਾਣੀਕੇ, ਮਨਪ੍ਰੀਤ ਸਿੰਘ ਬਾਦਲ, ਬੀਬੀ ਜਗੀਰ ਕੌਰ, ਪਰਮਿੰਦਰ ਸਿੰਘ ਢੀਂਡਸਾ, ਸੋਹਣ ਸਿੰਘ ਠੰਡਲ, ਸ਼ਰਨਜੀਤ ਸਿੰਘ ਢਿੱਲੋਂ, ਮਹੇਸ਼ ਇੰਦਰ ਸਿੰਘ ਗਰੇਵਾਲ। ਇਸ ਤੋਂ ਇਲਾਵਾ ਸਿਕੰਦਰ ਸਿੰਘ ਮਲੂਕਾ ਅਤੇ ਸਵਰਨ ਸਿੰਘ ਫਿਲੌਰ ਦੇ ਨਾਲ ਨਾਲ ਆਦੇਸ਼ ਪ੍ਰਤਾਪ ਸਿੰਘ, ਜਿਹੜਾ ਕਿ ਅੱਜ ਸਵੇਰੇ ਸਵੇਰੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਪਣਾ ਸਪਸ਼ਟੀਕਰਨ ਦੇ ਚੁੱਕੇ ਨੇ। ਉਹਨਾਂ ਦੇ ਸਪਸ਼ਟੀਕਰਨ ਦੇਣ ਤੋਂ ਬਾਅਦ ਹੁਣ ਜਿਹੜਾ ਹੈ ਨਿਗਾਹਾਂ ਨੇ ਸਿਰਫ ਜਨਮੇਜਾ ਸਿੰਘ ਸੇਖੋਂ, ਬਲਬੀਰ ਸਿੰਘ ਬਾਠ ਅਤੇ ਸੁਰਜੀਤ ਸਿੰਘ ਰਖੜਾ ਦੇ ਉੱਤੇ, ਕਿਉਂਕਿ ਰਖੜਾ ਮੈਂ ਪਹਿਲੇ ਦੱਸ ਚੁੱਕਾ ਹਾਂ ਕਿ ਵਿਦੇਸ਼ 'ਚ ਹੋਣ ਕਾਰਨ ਉਹ ਚੌਦਾਂ ਤਰੀਕ ਤੋਂ ਪਹਿਲੇ ਪਹਿਲੇ ਆ ਕੇ ਆਪਣਾ ਸਪਸ਼ਟੀਕਰਨ ਖੁਦ ਦਿੰਦੇ ਨੇ ਜਾਂ ਉਹ ਆਪਣਾ ਸਪਸ਼ਟੀਕਰਨ ਬਾਈ ਮੇਲ ਭੇਜਦੇ ਨੇ, ਇਹ ਹਜੇ ਉਸ ਦੀ ਵੇਟ ਰਹੇਗੀ। ਜਨਮੇਜਾ ਸਿੰਘ ਸੇਖੋਂ ਜਿਹੜੇ ਨੇ, ਉਹ ਇੱਥੇ ਆ ਕੇ ਆਪਣਾ ਮੇਲ ਆਪਣਾ ਸਪਸ਼ਟੀਕਰਨ ਦਿੰਦੇ ਨੇ। ਬਲਬੀਰ ਸਿੰਘ ਬਾਠ ਆਉਂਦੇ ਨੇ, ਉਹਨਾਂ ਦੀ ਉਮੀਦ ਹੈ ਕਿ ਉਹ ਅੱਜ ਆ ਕੇ ਆਪਣਾ ਸਪਸ਼ਟੀਕਰਨ ਦੇਣਗੇ। ਇਸ ਤੋਂ ਪਹਿਲੇ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਜਿਹੜੇ ਕਿ ਅਕਾਲੀ ਸਰਕਾਰ ਦੌਰਾਨ ਮੰਤਰੀ ਰਹੇ ਸਨ, ਉਹਨਾਂ ਨੇ ਆਪਣਾ ਸਪਸ਼ਟੀਕਰਨ ਦੇ ਅੱਜ ਦੇ ਦਿੱਤਾ ਹੈ। ਔਰ ਮੈਂ ਇੱਥੇ ਇੱਕ ਬਹੁਤ ਜ਼ਰੂਰੀ ਗੱਲ ਇੱਥੇ ਤੁਹਾਨੂੰ ਦੱਸਣਾ ਚਾਹਾਂਗਾ ਕਿ ਆਪਣੇ ਸਪਸ਼ਟੀਕਰਨਾਂ ਤੋਂ, ਮੰਤਰੀਆਂ ਤੋਂ ਇਲਾਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕਮੇਟੀ, ਜਿਹੜੀ ਕਿ ਉਸ ਵੇਲੇ ਕਾਬਜ਼ ਸੀਗੀ ਔਰ ਜਦੋਂ ਡੇਰਾ ਮੁਖੀ ਨੂੰ ਮਾਫੀ ਦਿੱਤੀ ਗਈ ਸੀ, ਉਸ ਤੋਂ ਬਾਅਦ ਜਿਹੜੇ ਇਸ਼ਤਿਹਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਖ-ਵੱਖ ਅਖਬਾਰਾਂ ਦੇ ਵਿੱਚ ਦੇ ਕੇ ਇਸ਼ਤਿਹਾਰ ਛਾਪੇ ਗਏ ਸੀਗੇ, ਉਹ ਇਸ਼ਤਿਹਾਰ ਦੇ ਵਿੱਚ ਜਿਹੜਾ ਜਦੋਂ ਮਤਾ ਪਾਸ ਕੀਤਾ ਗਿਆ ਸੀ, ਉਦੋਂ ਐਗਜ਼ੈਕਟਿਵ ਕਮੇਟੀ ਦੇ ਵਿੱਚ ਕਿਹੜੇ-ਕਿਹੜੇ ਮੈਂਬਰ ਮੌਜੂਦ ਸਨ, ਉਹ ਵੀ ਇੱਥੇ ਆ ਕੇ ਆਪਣਾ ਸਪਸ਼ਟੀਕਰਨ ਸ਼੍ਰੀ ਅਕਾਲ ਤਖਤ ਸਾਹਿਬ ਤੇ ਦੇਣਗੇ। ਸੋ ਚੌਦਾਂ ਤਰੀਕ ਨੂੰ ਇਹ ਸਪਸ਼ਟੀਕਰਨ ਦਾ ਸਿਲਸਿਲਾ ਖਤਮ ਹੋ ਜਾਏਗਾ ਔਰ ਅਠਾਰਾਂ ਤਰੀਕ ਤੋਂ ਬਾਅਦ ਕਿਸੇ ਵੇਲੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਬੁਲਾਈ ਜਾਂਦੀ ਹੈ ਔਰ ਮੀਟਿੰਗ ਤੋਂ ਵਿੱਚ ਕੀ ਫੈਸਲਾ ਲਿਆ ਜਾਂਦਾ ਹੈ, ਇਸ ਤੇ ਸਾਰੇ ਸਮੂਹ ਜਗਤ ਦੇ, ਸਿੱਖ ਜਗਤ ਦੀ ਨਜ਼ਰ ਰਹੇਗੀ। ਕੈਮਰਾ ਪਰਸਨ ਹਰਿੰਦਰ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।